ਜਦੋਂ ਪੁਰਤਗਾਲ ਦੇ Dunki ਦੇ Tourist ਤੇ ਜਾਂ ਸਟੂਡੈਂਟ ਦੇ ਰਸਤੇ ਬੰਦ ਹੋ ਗਏ, ਤਾਂ ਸੈਵਨ ਸੀਜ਼ ਡੀ ਵਨ ਵੀਜ਼ੇ ਦੇ ਇੱਥੇ ਦੀ ਝੜੀ ਲਾ ਰਹੀ ਆ। ਆਪਣੇ ਕੋਲੇ ਜਿਹੜੇ ਡੀ ਵਨ ਵੀਜ਼ੇ, ਰੈਜ਼ੀਡੈਂਸੀ ਵੀਜ਼ੇ ਇੱਥੋਂ ਲੱਗ ਰਹੇ ਆ, ਉਹਨਾਂ ਵਿੱਚੋਂ ਅੱਜ ਸਭ ਤੋਂ ਪਹਿਲਾਂ ਜਸਵੀਰ ਸਿੰਘ ਜੀ ਨੂੰ ਬਹੁਤ-ਬਹੁਤ ਮੁਬਾਰਕਾਂ, ਜੋ ਲੁਧਿਆਣੇ ਤੋਂ ਸਾਡੇ ਕੋਲੇ ਆਏ ਨੇ, ਜਿਨ੍ਹਾਂ ਨੇ ਵਿਸ਼ਵਾਸ ਕੀਤਾ, ਵੇਟ ਕੀਤੀ, ਅੱਜ ਵੀਜ਼ਾ ਲੈ ਕੇ ਜਾ ਰਹੇ ਨੇ।
ਹਾਂਜੀ, ਤੁਹਾਨੂੰ ਵੀ।
ਪਹਿਲਾਂ ਤਾਂ ਤੁਹਾਡੇ ਸਬਰ ਨੂੰ, ਤੁਹਾਡੇ ਰੈਜ਼ੀਡੈਂਸੀ ਵੀਜ਼ੇ ਦੇ ਲਈ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਵੀ ਤੇ ਤੁਹਾਡੇ ਪਰਿਵਾਰ ਨੂੰ ਵੀ।
ਧੰਨਵਾਦ ਸਰ, ਤੁਹਾਨੂੰ ਵੀ ਸਰ।
ਇਹ ਇਕੱਲਾ ਵੀਜ਼ਾ ਨਹੀਂ ਹੈ, ਇਹ ਰੈਜ਼ੀਡੈਂਸੀ ਵੀਜ਼ਾ ਜਿਹਦੇ ਵਿੱਚ ਇਹ ਇਕੱਲੇ ਜਸਵੀਰ ਸਿੰਘ ਨਹੀਂ ਨਾਲ ਜਾ ਰਹੇ, ਇਹਨਾਂ ਦੀ ਫੈਮਿਲੀ ਵੀ ਉੱਥੇ ਸੈੱਟ ਹੋਊਗੀ। ਪੁਰਤਗਾਲ ਦਾ ਜਿਹੜਾ ਰੈਜ਼ੀਡੈਂਸੀ ਵੀਜ਼ਾ ਡੀ ਵਨ ਆਰਟੀਕਲ ਉਣੰਜਾ ਬਾਰੇ ਮੈਂ ਕਾਫੀ ਵੀਡੀਓ ਬਣਾ ਚੁੱਕਿਆ। ਅੱਜ ਉਹਨਾਂ ਦੇ ਵਿੱਚ ਜਸਵੀਰ ਸਿੰਘ ਜੀ ਆਪਣੇ ਕੋਲ ਵੀਜ਼ਾ ਲੈ ਰਹੇ ਆ। ਬਾਕੀ ਇਹਨਾਂ ਦੀ ਜਰਨੀ ਬਾਰੇ, ਕਿੱਦਾਂ ਸੈਵਨ ਸੀਜ਼ ਦੇ ਨਾਲ ਜਰਨੀ ਰਹੀ, ਕਿੱਦਾਂ ਇਹਨਾਂ ਦਾ ਪੁਰਾਣਾ ਐਕਸਪੀਰੀਅੰਸ ਸੀ, ਹੁਣ ਆ ਕੇ ਇਹਨਾਂ ਨੇ ਕਿੱਦਾਂ ਵੀਜ਼ਾ ਲਿਆ, ਆਪਾਂ ਅੱਜ ਸਾਰੀ ਡਿਸਕਸ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ।
ਤੁਹਾਨੂੰ ਵੀ ਸਰ।
ਪਹਿਲਾਂ ਤਾਂ ਮੈਂ ਇਹਨਾਂ ਦੇ ਬੇਟੇ ਨੂੰ ਵੀ ਮਿਲਿਆ ਅੱਜ, ਬੜਾ ਵਧੀਆ ਬੇਟਾ ਤੁਹਾਡਾ, ਸੈਵਨਥ ਕਲਾਸ 'ਚ ਆ।
ਹਾਂਜੀ ਹਾਂਜੀ
ਚਲੋ ਉਹਦਾ ਫਿਊਚਰ ਵੀ ਇਹਦੇ ਵਿੱਚ ਬਣ ਰਿਹਾ, ਕਿੰਨਾ ਖੁਸ਼ੀ ਹੈ ਜੀ।
ਹਾਂਜੀ।
ਕੀ ਨਾਮ ਪਹਿਲਾਂ ਤਾਂ ਆਪਣਾ ਬਾਰੇ ਦੱਸੋ ਪਹਿਲਾਂ ਤਾਂ।
ਬਹੁਤ ਖੁਸ਼ ਸਰ, ਮੇਰਾ ਨਾਮ ਜਸਵੀਰ ਸਿੰਘ ਹੈ ਜੀ। ਬਹੁਤ ਖੁਸ਼ ਹਾਂ ਜੀ ਅੱਜ।
ਹੂੰ ਕਿੱਥੋਂ? ਲੁਧਿਆਣੇ ਤੋਂ?
ਹਾਂ ਹਾਂਜੀ, ਲੁਧਿਆਣੇ ਤੋਂ ਬੋਲ ਰਿਹਾ।
ਲੁਧਿਆਣੇ ਦਾ ਕਿਹੜਾ ਏਰੀਆ?
ਆਪਣਾ ਸਮਰਾਲਾ ਚੌਂਕ ਆ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਤਾਂ ਪਹਿਲਾਂ ਤਾਂ ਤੁਹਾਡੇ ਫਾਦਰ ਸਾਹਿਬ ਤੇ ਤੁਹਾਡਾ ਬੇਟਾ ਬੜੇ ਚੰਗੇ ਇਨਸਾਨ ਨੇ, ਤੇ ਉਹਦੀ ਬਦੌਲਤ ਕਹਿੰਦਾ ਜਿਹੜਾ ਵਿਸ਼ਵਾਸ ਕੀਤਾ ਉਹਦੇ ਕਰਕੇ ਤੁਸੀਂ ਅੱਜ ਵੀਜ਼ਾ ਲਿੱਤਾ, ਕਿੰਨੀ ਕੁ ਖੁਸ਼ੀ ਹੈ?
ਹਾਂਜੀ। ਹਾਂਜੀ, ਤੁਹਾਨੂੰ ਵੀ ਜੀ। ਹਾਂਜੀ। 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 ਬਹੁਤ ਖੁਸ਼ੀ ਸਰ, ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੈ ਜੀ।
ਕਿੱਦਾਂ ਫੀਲ ਕਰ ਰਹੇ ਸੀ ਵੀ ਹਾਂਜੀ ਵੀਜ਼ਾ ਜਿੱਦਣ ਅਪਲਾਈ ਕਰਨ ਆਏ ਸੀ ਤੇ ਅੱਜ ਕਿੱਦਾਂ ਫੀਲ ਕਰ ਰਹੇ ਹੋ?
ਅੱਜ ਬਹੁਤ ਵਧੀਆ ਸਰ, ਖੁਸ਼ੀ ਹੈ ਜੀ ਅੱਜ।
ਜਿੱਦਣ ਅਪਲਾਈ ਕਰਨ ਆਏ ਸੀ ਉਦੋਂ ਕੀ ਸੋਚਿਆ ਸੀ?
ਉੱਦਣ ਸਰ ਬਸ ਵੀਡੀਓ ਦੇਖੀ ਸੀਗੀ ਤੁਹਾਡੀ, ਵੀਡੀਓ ਦੇਖਦੇ ਸੀਗੇ, ਬਸ ਦੇਖ ਕੇ ਫਿਰ ਆਇਆ ਕਿ ਹਾਂ ਵੀ ਭਾਜੀ ਉਹਨਾਂ ਤੋਂ ਜਾ ਕੇ ਆਈਏ।
ਹੂੰ
ਜਦੋਂ ਮਿਲਣ ਆਏ ਜੀ, ਫਿਰ ਉਸ ਤੋਂ ਬਾਅਦ ਫਿਰ ਆਪਾਂ ਅਪਲਾਈ ਕਰਾ ਦਿੱਤਾ ਜੀ। ਆਪਾਂ ਬਹੁਤ ਵਧੀਆ ਭਾਜੀ ਨੇ, ਜਿੱਥੇ ਜਿੱਥੇ ਗਿਆ ਉੱਥੇ ਉੱਥੇ ਖੜ੍ਹੇ ਆ ਭਾਜੀ।
ਮਿਲ ਕੇ ਕਿੱਦਾਂ ਲੱਗਿਆ? ਕਹਿੰਦੇ ਨਾਲੇ ਪੱਥਰ ਚੱਟ ਕੇ ਪਹਿਲਾਂ ਆਏ ਸੀ ਕਿ ਵੀ ਪਹਿਲਾਂ Croatia ਦੇ ਵਿੱਚ ਇਹਨਾਂ ਨੇ ਤੁਸੀਂ ਕਹਿੰਦੇ ਅਪਲਾਈ ਕੀਤਾ, ਤੇ ਉਹ ਐਕਸਪੀਰੀਅੰਸ ਕਿੱਦਾਂ ਰਿਹਾ?
ਹਾਂਜੀ। ਸਰ, ਉਹਨਾਂ ਨੇ ਦੋ ਸਾਲ ਹੋ ਗਏ ਸੀਗੇ ਉਹਨਾਂ ਤੋਂ ਲਾਇਆ ਨੂੰ, ਪਾਸਪੋਰਟ ਲਾਇਆ ਨੂੰ, ਪਰ ਉਹਨਾਂ ਨੇ ਦੋ ਵਾਰੀ ਕਿਹਾ ਸੀਗਾ, ਕਹਿੰਦੇ ਹਾਂਜੀ ਜਾਣਾ ਜਾਣਾ, ਪਰ ਨਹੀਂ ਜ- ਜਾ ਪਾਏ ਜੀ।
ਚਲੋ ਉਹਨਾਂ ਦੇ ਲਾ ਲਓ ਵੀ ਤੁਹਾਡੇ ਪੈਸਾ ਉਹਨਾਂ ਦੇ ਹਿੱਸੇ ਲਿਖਿਆ ਨਹੀਂ ਸੀ, ਕੋਈ ਪੈਸੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਹੁਣ ਹਾਂਜੀ। ਨਹੀਂ, ਪੈਸੇ ਦਾ ਨਹੀਂ ਨੁਕਸਾਨ ਹੋਇਆ ਸੀਗਾ ਜੀ।
ਦੋਸਤੋ ਇੱਥੇ ਇੱਕ ਚੀਜ਼ ਸਿੱਖਿਆ ਕਰੋ, ਮੈਂ ਅੱਜ ਇੱਥੇ ਬੈਠ ਕੇ ਉਹ ਬੰਦੇ ਦੀ ਵੀ ਪ੍ਰਸ਼ੰਸਾ ਕਰਦਾ, ਠੀਕ ਹੈ ਕੰਮ ਨਹੀਂ ਹੋਇਆ ਵੱਖਰੀ ਗੱਲ ਆ, ਕੋਈ ਪੈਸੇ ਦਾ ਨੁਕਸਾਨ ਨਹੀਂ ਹੋਇਆ, ਇਹ ਉਹਦੀ ਵਡਿਆਈ ਦੀ ਗੱਲ ਆ। ਨਹੀਂ ਤਾਂ ਅੱਜ ਦੇ ਟਾਈਮ ਦੇ ਵਿੱਚ ਮਗਰਮੱਛ ਤੁਰੇ ਫਿਰਦੇ ਆ, ਖਾ ਜਾਂਦੇ ਆ। ਬਹੁਤ ਬਹੁਤ ਉਸ ਬੰਦੇ ਨੂੰ ਵੀ ਮੁਬਾਰਕ ਹੈ ਜਿਹਦੇ ਬਦੌਲਤ ਸਾਡੇ ਕੋਲੇ ਆਇਆ, ਇਹ ਸਾਡੇ ਹਿੱਸੇ ਆਈ ਸੀ, ਹੈਨਾ।
ਹਾਂਜੀ।
ਆ ਤੁਹਾਡੇ ਨਾਲ ਸਾਰੇ ਕਿੰਨੇ ਬੱਚੇ ਆਪਾਂ ਕੈਂਡੀਡੇਟ ਗਏ ਆ, ਸਾਰੇ ਸਾਰੇ ਵੀਜ਼ਾ ਲੈ ਰਹੇ ਆ।
ਹਾਂ ਹਾਂਜੀ। ਸਰ। ਹਾਂਜੀ।
ਕਾਫੀ ਅਪਰੂਵਲਸ ਆ ਗਈਆਂ, ਕਈਆਂ ਨੂੰ ਵੰਡਤੀਆਂ ਤੇ ਆਹ ਪਏ ਨੇ। ਜਿਵੇਂ ਮੈਂ ਕਹਿੰਦਾ ਹੁੰਦਾ ਨਾ, ਵੀਜ਼ੇ ਹੈ ਤੇ ਮਹਾਰਾਜ ਨੇ ਚਿਣ ਕੇ ਤੇ ਹਰ ਕਲਾਇੰਟ ਤੁਹਾਡੇ ਸਾਹਮਣੇ ਰੂਬਰੂ ਕਰੂੰਗਾ ਗਿਣ ਗਿਣ ਕੇ।
ਗਿਣ ਗਿਣ ਕੇ। ਹਾਂਜੀ।
ਫਿਰ ਹੋਰ ਪਹਿਲਾਂ ਕੀ ਕਰਦੇ ਸੀ?
ਸ ਸਰ, ਮੈਂ ਪਹਿਲਾਂ Dubai ਗਿਆ ਸੀਗਾ ਜੀ, ਦੋ ਹਜ਼ਾਰ ਪੰਦਰਾਂ ਦੇ ਵਿੱਚ, ਅਠਾਰਾਂ ਦੇ ਵਿੱਚ ਆ ਗਿਆ ਸੀਗਾ ਜੀ।
ਹੂੰ ਕੀ ਕੰਮ ਕਰਦੇ ਸੀ ਉੱਥੇ?
ਮੈਂ ਕਾਰਪੈਂਟਰ ਮੇਨਟੇਨੈਂਸ ਦਾ ਕਰਦਾ ਸੀਗਾ ਜੀ।
ਚਲੋ, ਇਹ ਵੀ ਬਹੁਤ ਵਧੀਆ ਗੱਲ ਆ।
ਹਾਂਜੀ।
ਜਿਹੜੇ ਪੁਰਤਗਾਲ ਦੇ ਵਿੱਚ ਜਾਂ ਕਿਸੇ ਵੀ ਕੰਟਰੀ ਵਿੱਚ ਇੱਥੋਂ ਸਕਿੱਲ ਸਿੱਖ ਕੇ ਜਾਂਦੇ ਆ, ਜਿਨ੍ਹਾਂ ਕੋਲੇ ਹੁਨਰ ਆ, ਉਹਨਾਂ ਨੂੰ ਇੱਕ ਪਰਸੈਂਟ ਦੀ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂਜੀ। ਹਾਂਜੀ।
ਤੁਸੀਂ ਜਿਹੜੇ ਦੁਨੀਆ 'ਚ ਜਿਹੜੇ ਮਰਜ਼ੀ ਕੋਨੇ ਤੇ ਚੱਲ ਜਾਓ, ਤੁਸੀਂ ਭੁੱਖੇ ਨਹੀਂ ਮਰ ਸਕਦੇ।
ਹਾਂਜੀ। ਹਾਂਜੀ।
ਤੁਸੀਂ ਕਿਸੇ ਏਜੰਟ ਦੇ ਇਹ ਨਹੀਂ ਰਹਿਣਾ ਕਿ ਵੀ ਹਾਂ ਅਸੀਂ ਉਹ ਤੇ ਡਿਪੈਂਡ ਆ।
ਹਾਂਜੀ।
ਤੁਹਾਨੂੰ ਆਪਣੇ ਆਪ ਹੀ ਕੰਪਨੀਆਂ ਨੇ ਚੱਕ ਲੈਣਾ ਕਿ ਵੀ ਸਾਨੂੰ ਤਾਂ ਸਕਿੱਲ ਵਾਲੇ ਬੰਦੇ ਕਿੱਥੇ ਨਹੀਂ ਚਾਹੀਦੇ।
ਹਾਂਜੀ।
ਕੰਸਟਰਕਸ਼ਨ ਹੁੰਦੀ ਰਹਿਣੀ ਹੈ, ਜਿਵੇਂ ਜਿਵੇਂ ਜਨਸੰਖਿਆ ਵੱਧਦੀ ਰਹਿਣੀ ਹੈ, ਕੰਸਟਰਕਸ਼ਨ ਹੁੰਦੀ ਰਹਿਣੀ ਹੈ ਤੇ ਕਾਰਪੈਂਟਰ ਚੱਲਦਾ ਰਹਿਣਾ ਕੰਮ।
ਹਾਂਜੀ। ਹਾਂਜੀ। ਬਸ ਹਾਂਜੀ।
ਤੇ ਬਾਕੀ ਫਿਰ ਉਸ ਤੋਂ ਬਾਅਦ ਜਦੋਂ ਆ ਗਏ,
ਸਰ ਆ ਗਿਆ, ਫਿਰ ਮੈਂ ਉਸ ਤੋਂ ਬਾਅਦ ਦੇਖਿਆ।
ਕਦੋਂ ਆਏ ਸੀ?
ਆਪਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆ ਗਿਆ ਸੀਗਾ ਜੀ ਮੈਂ, ਅਤੇ Dubai ਤੋਂ ਆ ਗਿਆ।
ਅੱਛਾ ਜੀ,
ਫਿਰ ਮੈਂ Croatia ਦਾ ਅਪਲਾਈ ਕੀਤਾ ਸੀਗਾ। ਮੈਨੂੰ ਮੇਰਾ ਭਰਾ ਹੀ ਸੀਗਾ ਜੀ, ਜਿੱਦਾਂ ਇੱਕ ਤਰ੍ਹਾਂ ਏਜੰਟ ਜਿਹੜਾ ਸੀਗਾ, ਅਤੇ ਉਹ ਕਹਿ ਰਿਹਾ ਕਿ ਕਹਿੰਦਾ ਭਾਅ ਜੀ ਮੈਂ ਨਾ Croatia ਦਾ ਲਵਾ ਦਿੰਦਾ।
ਠੀਕ ਹੈ। ਤੁਸੀਂ ਨਾ ਆਪ ਬਹੁਤ ਚੰਗੇ ਹੋ, ਇਸ ਲਈ ਸਾਰੇ ਤੁਹਾਨੂੰ ਭਰਾ ਲੱਗਦੇ। ਮੈਨੂੰ ਵੀ ਹਮੇਸ਼ਾ ਚੰਗਾ ਹੀ ਲੱਗਿਆ, ਮੈਨੂੰ ਕਦੇ ਇਹ ਫੀਲ ਹੀ ਨਹੀਂ ਹੋਇਆ ਕਿ ਯਾਰ ਮੇਰੀ ਫੈਮਿਲੀ ਨਹੀਂ ਹੈਗੇ। ਇੰਨੇ ਕੁ ਚੰਗਾ ਸੁਭਾਅ ਇਹਨਾਂ ਦੇ ਫਾਦਰ ਸਾਹਿਬ ਦਾ। ਇਹ ਆਪ ਘੱਟ ਪੁੱਛਦੇ ਸੀ ਕਿਉਂਕਿ ਕੰਮ ਤੇ ਬਿਜ਼ੀ ਹੁੰਦੇ ਸੀ, ਇਹਨਾਂ ਦੇ ਫਾਦਰ ਸਾਹਿਬ ਹੁੰਦੇ ਸੀ, ਉਹਨਾਂ ਨਾਲ ਇੰਨਾ ਕੁ ਪਿਆਰ ਬਣ ਗਿਆ ਮੇਰਾ।
ਹਾਂਜੀ।
ਮੈਂ ਕਿਹਾ ਜੀ ਤੁਸੀਂ ਨਾ ਤੁਹਾਡੀ ਏਜ ਹੈਗੀ ਆ, ਮੈਨੂੰ ਜਦੋਂ ਤੁਸੀਂ ਪੌੜੀਆਂ ਚੜ੍ਹਦੇ ਹੋ ਨਾ ਥੋੜਾ ਫੀਲ ਹੁੰਦਾ, ਫਿਕਰ ਨਾ ਕਰੋ।
ਹਾਂਜੀ।
ਕਹਿੰਦੇ ਚਲੋ ਪਿਓ ਹੋਣ ਦੇ ਨਾਤੇ ਹੁੰਦੀ ਆ। ਇਹ ਵਾਕਈ ਇੱਕ ਪਿਓ ਨੂੰ ਹੀ ਪਤਾ ਹੁੰਦਾ ਹਨਾ।
ਹਾਂਜੀ। ਹਾਂਜੀ, ਉਹ ਫਿਰ ਹਾਂਜੀ।
ਤੁਸੀਂ ਆਪਣੇ ਬੱਚਿਆਂ ਲਈ ਤੇ ਉਹ ਆਪਣੇ ਬੱਚੇ ਲਈ ਇੱਥੇ ਆਉਂਦੇ ਸੀ ਹਨਾ।
ਹਾਂਜੀ, ਉਹ ਉਹ ਫਿਰ ਦਿੱਲੀ ਵੀ ਗਏ ਜੀ ਨਾਲ, ਸਾਰੇ ਪਾਸੇ ਦੇਖਿਆ ਜੀ ਉਹਨਾਂ ਨੇ।
ਹਾਂ, ਉਹ ਰਾਤੀ ਜਦੋਂ ਉੱਥੇ ਇੰਨੀ ਦੇਰ ਵੇਟ ਕਰਕੇ ਮੇਰੇ ਨਾਲ ਉਹਨਾਂ ਨੇ ਰੋਟੀ ਖਾਧੀ ਹੈ, ਬੜੀ ਉਹ ਵਿਚਾਰੇ ਹੈਗੇ ਸੀ ਨਾ ਨਾਲ, ਮੈਨੂੰ ਬੜਾ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਪਰ ਦੇਖੋ ਇੱਕ ਪਿਓ ਬਣ ਕੇ ਪਤਾ ਲੱਗਦਾ ਕਿੰਨੀ, ਅੱਜ ਉਹਨਾਂ ਦੀ ਏਜ ਕਿੰਨੀ ਹੋ ਗਈ?
ਏਜ ਹੋ ਗਈ ਸੱਠ ਤੋਂ ਉੱਪਰ ਹੋ ਗਈ।
ਸੱਠ ਤੋਂ ਉੱਪਰ ਹੋ ਗਈ। ਤੇ ਮੁੰਡੇ ਦੇ ਨਾਲ ਦਿੱਲੀ ਗਏ, ਉਹਦੀ ਸਮੀਸ਼ਨ ਤੱਕ, ਇੱਥੇ ਪੈਰਵਾਈ ਤੱਕ, ਹੁਣ ਪੇਮੈਂਟਾਂ ਤੱਕ, ਇੱਥੋਂ ਜਾਣ ਤੱਕ, ਜਿੰਨੇ ਸਵਾਲ ਇਹਨਾਂ ਦੇ ਨਹੀਂ ਹੈਗੇ ਜਿੰਨੇ ਸਵਾਲ ਉਹਨਾਂ ਦੇ ਆ। ਦੇਖੋ ਇੱਕ ਪਿਓ ਬਣ ਕੇ ਹੀ ਪਤਾ ਲੱਗਦਾ ਕਿੰਨੀ ਕੁ ਫਿਕਰ ਹੁੰਦੀ ਆ।
ਹਾਂਜੀ।
ਸੋ ਮੈਂ ਉਹਨਾਂ ਨੂੰ ਕਿਹਾ ਟੈਨਸ਼ਨ ਫਰੀ ਹੋ ਜਾਓ, ਜੇ ਇੱਥੇ ਤੱਕ ਸਾਥ ਨਿਭਾਇਆ ਅੱਗੇ ਵੀ ਸਾਥ ਨਿਭਾਵਾਂਗੇ, ਤੁਹਾਡੀ ਤੁਹਾਡੀ ਮੰਜ਼ਿਲ ਤੱਕ ਪਹੁੰਚਾਵਾਂਗੇ।
ਹਾਂਜੀ। ਹਾਂਜੀ।
ਤੇ ਅੱਗੇ ਬੱਚਿਆਂ ਦਾ ਵੀ, ਜਦੋਂ ਤੁਸੀਂ ਫੈਮਿਲੀ ਨੂੰ, ਤੁਸੀਂ ਇਹਦੇ ਵਿੱਚ ਵੀਜ਼ੇ ਦੇ ਬਾਰੇ ਤੁਹਾਨੂੰ ਵੈਸੇ ਪਤਾ ਕਿ ਵੀ ਇਹ ਵੀਜ਼ੇ ਦੀ ਵੈਲਿਊ ਕੀ ਆ?
ਸਰ ਮੈਨੂੰ ਹਾਲੇ ਵੀਜ਼ੇ ਦੀ ਇਹਦੇ ਪਤਾ ਨਹੀਂ ਸੀਗਾ।
ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ D one visa ਆਰਟੀਕਲ ਉਣਾਨਵੇਂ L E I category ਹੈ।
ਹਾਂਜੀ।
ਪੁਰਤਗਾਲ ਜਿਹੜੇ ਬੈਠੇ ਆ ਬੁੱਧੀਜੀਵੀ, ਉਹ ਸੁਣ ਲਓ ਕਿ ਆਰਟੀਕਲ ਅਠਾਸੀ ਉਨਾਨਵੇਂ ਤੇ ਨਹੀਂ ਹੀ ਸਾਰੀ ਦੁਨੀਆ ਟਿਕੀ, ਪੁਰਤਗਾਲ ਉੱਥੇ ਨਹੀਂ ਟਿਕਿਆ ਇਕੱਲਾ। ਪੁਰਤਗਾਲ ਦੇ ਵਿੱਚ ਆਰਟੀਕਲ ਉਣਾਨਵੇਂ ਐਲ ਈ ਆਈ ਕੈਟਾਗਰੀ ਹੈ ਜਿਹੜੀ ਇੰਡੀਆ ਤੋਂ ਹੀ ਰੈਜ਼ੀਡੈਂਸੀ ਵੀਜ਼ਾ ਦਿੰਦੀ ਹੈ। ਇੰਡੀਆ ਤੋਂ ਜਦੋਂ ਤੁਸੀਂ ਰੈਜ਼ੀਡੈਂਸੀ ਵੀਜ਼ਾ ਲੈ ਕੇ ਜਾਂਦੇ ਹੋ, ਦੋ ਸਾਲ ਆਪਣੇ ਉੱਥੇ ਇਹਨਾਂ ਨੂੰ ਦੋ ਤੋਂ ਤਿੰਨ ਮਹੀਨੇ, ਚਾਰ ਮਹੀਨੇ ਜੋ ਇਹਨਾਂ ਨੇ ਡੇਟ ਦਿੱਤੀ ਇਹਨਾਂ ਨੂੰ, ਉਹਦੇ ਵਿੱਚ ਇਹਨਾਂ ਦੀ ਟੀ ਆਰ ਸੀ ਕਾਰਡ ਬਣ ਜਾਣਾ। ਉਸ ਤੋਂ ਬਾਅਦ ਦੋ ਸਾਲ ਬਾਅਦ ਹੁਣ ਜਿਹੜਾ ਨਵਾਂ ਰੂਲ ਆਇਆ ਉਹਦੇ ਵਿੱਚ ਦੋ ਸਾਲ ਬਾਅਦ ਤੁਸੀਂ ਆਪਣੀ ਫੈਮਿਲੀ ਨੂੰ ਵੀ ਬੁਲਾ ਸਕਦੇ ਹੋ ਡੀ ਜ਼ੀਰੋ ਸਿਕਸ ਤੇ।
ਠੀਕ ਹੈ। ਠੀਕ ਹੈ ਜੀ।
ਇੱਕ ਉਹਦੀ ਪ੍ਰੋਵੀਜ਼ਨ ਹੈਗੀ ਹੈ ਡੀ ਜ਼ੀਰੋ ਸਿਕਸ ਤੇ, ਉਹਨਾਂ ਨੂੰ ਸਿਰਫ ਅੰਬੈਸੀ ਤੇ ਉਹਨਾਂ ਨੂੰ ਟਿਕਟ ਲਾਉਣ ਦੀ ਲੋੜ ਆ, ਕਿਸੇ ਏਜੰਟ ਕੋਲੇ ਧੱਕੇ ਖਾਣ ਦੀ ਲੋੜ ਨਹੀਂ, ਤੇ ਫਾਈਲ ਮੇਰੇ ਵੱਲੋਂ ਫ੍ਰੀ ਭਰੀ ਜਾਊਗੀ।
ਠੀਕ ਹੈ ਸਰ, ਧੰਨਵਾਦ।
ਠੀਕ ਹੈ, ਇਹ ਮੇਰਾ ਮੈਂ ਸੈਵਨ ਸੀਜ਼ ਨਾਮ ਹੀ ਸਰਵਿਸ ਦਾ, ਠੀਕ ਹੈ।
ਬਹੁਤ ਬਹੁਤ ਮੁਬਾਰਕ। ਹਾਂਜੀ।
ਜਿੱਥੇ ਆਪਾਂ ਸਰਵਿਸ ਅੰਬੈਸੀ ਵੇਲੇ ਕਿੱਦਾਂ ਲੱਗਿਆ, ਨਾਲ ਹੀ ਸੀਗਾ, ਦਿਨ ਰਾਤ ਨਾਲ ਤੁਰੇ ਫਿਰੇ।
ਹਾਂਜੀ ਸਰ, ਉਹ ਨਾਲ ਹੀ ਸੀਗੇ। ਹਾਂਜੀ ਹਾਂਜੀ ਇਹ ਹਾਂਜੀ ਇਹ ਹਾਂਜੀ, ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ ਵੀ।
ਅੱਜ ਜੇ ਰਿਜ਼ਲਟ ਮਿਲਿਆ ਨਾਲ ਬਰਾਬਰ ਖੁਸ਼ੀ ਬੜੀ ਹੁੰਦੀ ਆ, ਇਹ ਐਵੇਂ ਥੋੜੀ ਨਹੀਂ। ਸਾਰੀ ਟੀਮ ਬਹੁਤ ਸਾਡੀ ਮਿਹਨਤੀ ਆ, ਹਰ ਇੱਕ ਬੰਦੇ ਦੀ ਇੱਕ ਮਿਹਨਤ ਹੈ। ਇਹ ਇਕੱਲਾ ਵੀਜ਼ਾ ਨਹੀਂ ਹੁੰਦਾ, ਇਹਦੇ ਵਿੱਚ ਬੱਚੇ ਦਾ, ਕੈਂਡੀਡੇਟ ਦਾ ਫਿਊਚਰ ਹੁੰਦਾ। ਸੋ ਸਾਨੂੰ ਫਿਕਰ ਹੁੰਦੀ ਆ ਕਿ ਕੋਈ ਬੰਦਾ ਆ ਕੇ ਸਾਨੂੰ ਪਾਸਪੋਰਟ ਨਹੀਂ ਦੇ ਰਿਹਾ, ਆਪਣਾ ਫਿਊਚਰ ਦੇ ਰਿਹਾ ਅਗਲਾ। ਇਹ ਅਸੀਂ ਕਿਸੇ ਨੂੰ ਵੀ ਵੀਜ਼ੇ ਦੀ ਇੱਥੇ ਗਾਰੰਟੀ ਨਹੀਂ ਦਿੰਦੇ, ਪਰ ਇਹ ਕਹਿੰਦੇ ਕਿਸੇ ਨਾਲ ਗਲਤ ਨਹੀਂ ਹੋਣ ਦੇਵਾਂਗੇ।
ਹਾਂਜੀ। ਹਾਂਜੀ।
ਜੇ ਆਪਾਂ ਮਿਹਨਤ ਕੀਤੀ ਆ, ਤੁਹਾਡੀ ਨੀਅਤ ਸਾਫ਼ ਆ, ਤਾਂ ਮਹਾਰਾਜ ਨੇ ਸਾਨੂੰ ਰਿਜ਼ਲਟ ਹੰਡਰਡ ਪਰਸੈਂਟ ਦੇਣਾ ਹੀ ਦੇਣਾ।
ਹਾਂਜੀ।
ਇਹ ਮਹਾਰਾਜ ਸਾਨੂੰ ਰਿਜ਼ਲਟ ਦਿੰਦਾ।
ਹਾਂਜੀ।
ਸਾਡੇ ਐਫਰਟਸ ਹੰਡਰਡ ਪਰਸੈਂਟ ਹੋਣੇ ਚਾਹੀਦੇ ਆ, ਦੋ ਸੌ ਪਰਸੈਂਟ ਹੋਣੇ ਚਾਹੀਦੇ ਆ, ਤਾਂ ਹੀ ਅੱਗੋਂ ਮਹਾਰਾਜ ਸਾਨੂੰ ਇਦਾਂ ਬਰਕਤਾਂ ਪਾਉਂਦੇ ਆ, ਇਦਾਂ ਹੀ ਖਿੜੇ ਚਿਹਰੇ ਸਾਨੂੰ ਮਿਲਦੇ ਆ।
ਜੀ ਜੀ ਹਾਂਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਬਰਾਬਰ ਹੋਰ?
ਹਾਂਜੀ ਜ਼ਰੂਰ। ਅ- ਬਹੁਤ ਵਧੀਆ ਸਰ ਲੱਗਾ ਜੀ, ਬਾਕੀ ਤੁਹਾਡੇ ਨਾਲ ਮਿਲ ਕੇ ਵੀ।
ਹੂੰ
ਜਿੱਥੇ ਜਿੱਥੇ ਗਏ ਆ ਉੱਥੇ ਉੱਥੇ ਖੜ੍ਹੇ ਆ ਜੀ, ਬਾਕੀ ਸਾਰਾ ਕੁਝ ਬਹੁਤ ਵਧੀਆ ਜੀ। ਅੱਗੇ ਵੀ ਹੁਣ ਸਾਡੇ ਨਾਲ ਖੜ੍ਹੇ ਆ।
ਹਮੇਸ਼ਾ ਹੀ, ਹਮੇਸ਼ਾ ਹੀ, ਹਮੇਸ਼ਾ ਹੀ। ਮੈਂ ਤੁਹਾਨੂੰ ਕਹਤਾ, ਮੈਂ ਤਾਂ ਤੁਹਾਡੇ ਦੋ ਸਾਲ ਬਾਅਦ ਬੱਚਿਆਂ ਦੇ ਬਾਰੇ ਵੀ ਸੋਚੀ ਬੈਠਾ।
ਹਾਂਜੀ।
ਜਿਹੜੇ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਲੈ ਕੇ ਪੁਰਤਗਾਲ ਮੈਂ ਭੇਜ ਚੁੱਕਿਆ, ਅੱਜ ਉਹਨਾਂ ਦੇ ਬੱਚੇ ਵੀ ਉੱਥੇ ਸਾਡਾ ਨਾਮ ਜਾਣਦੇ ਆ, ਬੜੀ ਖੁਸ਼ੀ ਹੁੰਦੀ ਆ। ਉਹ ਪਾਸਪੋਰਟ ਲੈ ਚੁੱਕੇ ਆ, ਆਪਣਾ ਬਿਜ਼ਨਸ ਸੈੱਟ ਕਰ ਚੁੱਕੇ ਆ। ਇਹ ਇਕੱਲਾ ਤੁਹਾਡਾ ਵਰਕਿੰਗ ਵੀਜ਼ਾ ਨਹੀਂ ਹੈਗਾ, ਇਹ ਤੇ ਤੁਸੀਂ ਆਪਣਾ ਬਿਜ਼ਨਸ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਉੱਥੇ ਇਕੱਲੇ ਤੁਸੀਂ ਕੰਮੇ ਬਣ ਕੇ ਚੱਲੇ ਹੋ। ਜੇ ਤੁਹਾਡੇ 'ਚ ਮਹਾਰਾਜ ਨੇ ਕਿਰਪਾ ਕੀਤੀ ਹੈ, ਕੋਈ ਤੁਹਾਨੂੰ ਕੰਮ ਪਸੰਦ ਆਉਂਦਾ, ਡੀ ਵਨ ਵੀਜ਼ਾ ਤੁਹਾਨੂੰ ਉੱਥੇ ਬਿਜ਼ਨਸ ਕਰਨ ਦੀ ਵੀ ਓਪਰਚੁਨਿਟੀ ਦਿੰਦਾ।
ਹਾਂਜੀ। ਠੀਕ ਹੈ ਜੀ।
ਤੁਸੀਂ ਕੋਈ ਗੱਡੀ ਪਾ ਲੈਂਦੇ ਹੋ, ਦੇਖੋ ਸਮਰੱਥਾ ਆ, ਜਿਹੜਾ ਕੋਈ ਪੈਸਾ ਲਾਊਗਾ, ਮਨੀ ਬਿਗੇਸਟ ਮਨੀ, ਜੇ ਤੁਸੀਂ ਪੈਸਾ ਲਾ ਰਹੇ ਹੋ ਉਹਨਾਂ ਕੰਟਰੀਆਂ 'ਚ ਖਰਾਬ ਨਹੀਂ ਹੁੰਦਾ, ਨੜਿੰਨਵੇਂ ਪਰਸੈਂਟ ਤੁਸੀਂ ਸੇਫ ਰਹਿੰਦੇ ਹੋ।
ਹਾਂਜੀ। ਹਾਂਜੀ। ਠੀਕ ਹੈ।
ਕਈ ਹੁਣ ਮੇਰੇ ਕੋਲ ਬੱਚੇ ਡੀ ਵਨ ਵੀਜ਼ਾ ਲੈ ਕੇ ਗਏ, ਉਹਨਾਂ ਨੇ ਉੱਥੇ ਆਪਣੀ ਕੈਬਸ ਪਾ ਲਈਆਂ, ਕਿਸੇ ਨੇ ਪਰਸਾਊ ਖੋਲ੍ਹ ਲਈ, ਕਿਸੇ ਨੇ ਮਤਲਬ ਆਪਣਾ ਕੰਮ ਕੋਈ ਵੇਅਰ ਹਾਊਸ ਖੋਲ੍ਹ ਲਿਆ, ਕਿਸੇ ਨੇ ਵਾਲਾਂ ਦਾ ਕੰਮ ਕਰ ਲਿਆ, ਅਲੱਗ-ਅਲੱਗ।
ਹਾਂਜੀ।
ਕਿਸੇ ਨੂੰ ਕੁੱਕ, ਜਿਹੜੇ ਵਧੀਆ ਕੁੱਕ ਸੀ, ਉਹਨਾਂ ਨੇ ਆਪਣੇ ਰੈਸਟੋਰੈਂਟ ਖੋਲ੍ਹ ਲਏ, ਬੇਕਰੀ ਆਈਟਮ ਖੋਲ੍ਹ ਲਈਆਂ। ਦੇਖੋ ਪੁਰਤਗਾਲ ਇੱਕ ਬਹੁਤ ਵਧੀਆ ਆਪਸ਼ਨ ਹੈ ਡੀ ਵਨ ਵੀਜ਼ਾ। ਜੇ ਤੁਸੀਂ ਇਕੱਲਾ ਉੱਥੇ ਜੌਬ ਦੇ ਲਈ ਜਾਂਦੇ ਹੋ, ਨਹੀਂ ਇੰਨਾ ਬਹੁਤ ਜ਼ਿਆਦਾ Struggle ਕਰਨਾ ਪੈਂਦਾ। ਹੁਣ ਪੁਰਤਗਾਲ ਬਹੁਤ ਜ਼ਿਆਦਾ ਆਪਣੀਆਂ ਕੰਡੀਸ਼ਨ ਨੂੰ ਸੈੱਟ ਕਰ ਰਿਹਾ। ਪਰ ਜੇ ਤੁਸੀਂ ਇਹ ਸੋਚ ਕੇ ਜਾਂਦੇ ਹੋ ਵੀ ਕੱਲ੍ਹ ਨੂੰ ਮੈਂ ਇਸ ਚੀਜ਼ 'ਚ ਬਿਜ਼ਨਸ ਕਰ ਸਕਦਾ, ਫੋਰ ਐਗਜ਼ਾਮਪਲ ਤੁਸੀਂ ਕਾਰਪੈਂਟਰ ਹੋ, ਕੱਲ੍ਹ ਨੂੰ ਤੁਹਾਨੂੰ ਕੋਈ ਠੇਕਾ ਮਿਲਦਾ, ਚਾਰ ਮੁੰਡੇ ਰਲ ਕੇ ਕੰਮ ਕਰਦੇ, ਤੁਸੀਂ ਮਿੰਟੋ ਮਿੰਟੀ ਨਾਲੇ ਅਗਲੇ ਦੇ ਘਰ ਭਰੋਗੇ, ਨਾਲ ਆਪ ਦੋ ਹਜ਼ਾਰ ਯੂਰੋ ਕਮਾਓਗੇ।
ਹਾਂਜੀ। ਹਾਂਜੀ। ਜ਼ਰੂਰ ਜੀ ਜ਼ਰੂਰ।
ਸਕਿੱਲ ਦੇ ਬਹੁਤ ਬੈਨੀਫਿਟ ਆ। ਉਸ ਤੋਂ ਬਾਅਦ ਇਹ ਵੀ ਆ, ਜੇ ਤੁਹਾਡੇ ਕੋਲ ਡੀ ਵਨ ਵੀਜ਼ਾ, ਤੁਸੀਂ ਟੀ ਆਰ ਸੀ ਲੈ ਲਈ, ਮੈਂ ਸਮਝਾ ਤਾਂ ਰਿਹਾ ਕਿ ਤੁਹਾਡੇ ਬਦੌਲਤ ਸਾਰਿਆਂ ਨੂੰ ਪਤਾ ਲੱਗ ਜੇ, ਕਈ ਵਾਰੀ ਉਹ ਚੀਜ਼ ਸਮਝਾਈ ਨਹੀਂ ਜਾਂਦੀ, ਤੁਹਾਡੇ ਬਦੌਲਤ ਤੁਹਾਨੂੰ ਵੀ ਸਮਝਾ ਰਿਹਾ, ਨਾਲੇ ਹੋਰ ਜਿਹੜੇ ਜਾਣਾ ਚਾਹੁੰਦੇ ਆ ਉਹਨਾਂ ਨੂੰ ਵੀ ਪਤਾ ਲੱਗ ਜੂ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਹਾਂਜੀ।
ਡੀ ਵਨ ਵੀਜ਼ਾ ਜਦੋਂ ਤੁਸੀਂ ਟੀ ਆਰ ਸੀ ਉੱਥੇ ਲੈ ਲੈਂਦੇ ਹੋ, ਤੁਸੀਂ ਲੀਗਲੀ ਪੁਰਤਗਾਲ ਤੋਂ ਵਰਕ ਪਰਮਿਟ ਲੈ ਕੇ ਕਿਸੇ ਵੀ ਉਨੱਤੀ ਕੰਟਰੀਆਂ, ਅਠਾਈ ਕੰਟਰੀਆਂ ਹੋਰ ਜਿਹੜੀਆਂ ਹੈਗੀਆਂ, ਉਨੱਤੀਵੀਂ ਕੰਟਰੀ 'ਚ ਤਾਂ ਤੁਸੀਂ ਬੈਠੇ ਹੀ ਹੋ, ਅਠਾਈ ਕੰਟਰੀ ਦੇ ਵਿੱਚ ਜਿੱਥੇ ਤੁਹਾਨੂੰ ਬਿਜ਼ਨਸ ਦੀ ਵਧੀਆ ਜਾਂ ਸੋਰੀ ਕਹਿਣਾ ਵਰਕ ਪਰਮਿਟ ਦੀ ਵਧੀਆ ਆਪਸ਼ਨ ਮਿਲਦੀ ਆ, ਫੋਰ ਐਗਜ਼ਾਮਪਲ, ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਯੂਰੋ ਮਿਲਦਾ, ਤੁਸੀਂ ਫਿਰ ਪੁਰਤਗਾਲ ਰਹਿ ਕੇ ਕੀ ਕਰੋਗੇ? ਉੱਥੇ ਲੀਗਲੀ ਵਰਕ ਪਰਮਿਟ ਤੇ ਜਾਓ, ਤੁਸੀਂ ਉੱਥੇ ਵੀ ਟੈਕਸ ਭਰੋਗੇ, ਪੁਰਤਗਾਲ ਵੀ ਭਰੋਗੇ, ਤੁਹਾਡਾ ਫੈਮਿਲੀ ਵਧੀਆ ਸੈੱਟ ਹੋ ਜੂਗੀ, ਤੁਹਾਡੇ ਪੈਸੇ ਵਧੀਆ ਕਮਾਏ ਜਾਣਗੇ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ, ਸਕਿੱਲ ਸਿੱਖ ਕੇ ਜਾਓ ਪੁਰਤਗਾਲ।
ਹਾਂਜੀ, ਜ਼ਰੂਰ।
ਠੀਕ ਹੈ? ਜਦੋਂ ਤੁਹਾਡੇ ਕੋਲ ਟੀਆਰਸੀ ਆ ਗਈ, ਤੁਸੀਂ ਲੀਗਲੀ ਬੈਲਜੀਅਮ, ਨੀਦਰਲੈਂਡ, ਜਰਮਨ, ਜਿੱਥੇ ਮਰਜ਼ੀ ਤੁਹਾਨੂੰ ਕੰਮ ਮਿਲਦਾ, ਕੰਟਰੈਕਟ ਮਿਲਣਾ ਚਾਹੀਦਾ, ਤੁਸੀਂ ਲੀਗਲੀ ਪਰਮਿਟ ਲੈ ਕੇ ਜਾਓ।
ਹਾਂਜੀ। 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 ਹਾਂ। ਹਾਂਜੀ।
ਉੱਥੇ ਜਿਹੜੀਆਂ ਹੈਗੀਆਂ ਨੇ ਕੰਮ ਤੇ ਲਵਾਉਣ ਵਾਲੀਆਂ ਕੰਪਨੀਆਂ ਹੈਗੀਆਂ ਨੇ ਬਹੁਤ ਸੋਹਣੀਆਂ, ਅਸੀਂ ਵੀ ਤੁਹਾਨੂੰ ਰੈਫਰੈਂਸ ਦੇ ਦਾਂਗੇ, ਤੁਸੀਂ ਆਪ ਵੀ ਲੱਭ ਲਿਓ।
ਠੀਕ ਹੈ ਜੀ। ਹਾਂਜੀ।
ਤੁਹਾਨੂੰ ਅੱਗੇ ਜਾ ਕੇ ਉਹ ਆਪਣੇ ਆਪ ਜੱਫੀ ਪਾਉਣਗੇ, ਕਿਉਂਕਿ ਸਕਿੱਲ ਦਾ ਉਹ ਭਾਲਦੇ ਆ।
ਹਾਂਜੀ।
ਠੀਕ ਹੈ?
ਹਾਂਜੀ।
ਸੋ ਇਹ ਤੁਹਾਡੇ ਬਦੌਲਤ ਮੈਂ ਸਾਰਿਆਂ ਨੂੰ ਸਮਝਾਉਣਾ ਚਾਹੁੰਦਾ, ਜੇ ਪੁਰਤਗਾਲ ਜਾਣਾ, ਕੱਲਾ ਦਿਮਾਗ ਦੇ ਵਿੱਚ ਪੁਰਤਗਾਲ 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 ਨਾ ਕਰੋ, ਨਹੀਂ ਕੁਝ ਨਹੀਂ ਮਿਲਣਾ ਉੱਥੇ ਜਾ ਕੇ। ਜੇ ਤੁਸੀਂ ਕੋਈ ਕੰਮ ਸਿੱਖ ਕੇ ਜਾਂਦੇ ਹੋ ਤਾਂ ਜਦੋਂ ਐਗਰੀਕਲਚਰ ਦਾ ਕੰਮ ਆ, ਚਲੋ ਹੁਣ ਦਾ ਟਾਈਮ ਸੀਜ਼ਨ ਵਧੀਆ ਚੱਲਦਾ ਹੁੰਦਾ ਪੀਕ ਤੇ, ਫਿਰ ਕਈ ਟਾਈਮ ਦੇ ਵਿੱਚ ਉਹ ਪੀਕ ਤੇ ਨਹੀਂ ਹੁੰਦਾ ਕੰਮ, ਉੱਥੇ ਸ਼ੋਰਟੇਜ ਹੋ ਜਾਂਦੀ ਆ, ਦੋ ਤਿੰਨ ਮਹੀਨੇ ਇੱਦਾਂ ਬਹਿਣਾ ਬਹਿਣਾ। ਜਦੋਂ ਸਕਿੱਲ ਆ, ਉਹ ਬਾਰਾਂ ਮਹੀਨੇ ਤੀਹ ਦਿਨ ਕੰਮ ਆ ਤੇ ਸੋਹਣਾ ਪੈਸਾ ਕਮਾ ਸਕਦੇ ਹੋ ਕਿਤੇ ਵੀ ਜਾ ਕੇ। ਕੱਲਾ ਪੁਰਤਗਾਲ ਨਹੀਂ, ਪੂਰੇ ਸ਼ੈਨੇਗਨ ਦੇ ਵਿੱਚ ਕਿਤੇ ਵੀ ਪੈਸਾ ਵਧੀਆ ਕਮਾ ਸਕਦੇ ਹੋ ਜੇ ਤੁਹਾਡੇ ਕੋਲ ਸਕਿੱਲ ਆ। ਇਹ ਮੇਰੀ ਤੁਹਾਨੂੰ ਪਰਸਨਲ ਰਾਏ ਹੈ, ਇਹਦੇ ਵਿੱਚ ਕੋਈ ਥੋਪ ਨਹੀਂ ਰਿਹਾ, ਪਰ ਮੈਨੂੰ ਇਹ ਲੱਗਦਾ ਕਿ ਜੇ ਕੋਈ ਮੇਰੇ ਕੋਲ ਆਇਆ, ਉਹਨੂੰ ਚੰਗੀ ਤਰ੍ਹਾਂ ਗਾਈਡੈਂਸ ਮਿਲਣੀ ਚਾਹੀਦੀ ਆ, ਕਿਹੜੇ ਆਰਟੀਕਲ 'ਚ ਜਾਣਾ ਉਹਦੇ ਬਾਰੇ ਉਹਨੂੰ ਪਤਾ ਹੋਣਾ ਚਾਹੀਦਾ। ਕਈ ਬੰਦਿਆਂ ਨੂੰ ਨਾ ਪੂਰੀ ਵੀਡੀਓ ਦੇਖੀ ਨਹੀਂ ਹੁੰਦੀ, ਥੱਲੇ ਕਮੈਂਟ ਪੁਰਤਗਾਲ 'ਚ ਕੁਝ ਨਹੀਂ ਹੈਗਾ। ਜੇ ਕੁਝ ਨਹੀਂ ਹੈਗਾ, ਫਿਰ ਇੰਨੀ ਦੁਨੀਆ ਉੱਥੇ ਕਿਉਂ ਬੈਠੀ ਆ?
ਹਾਂ।
ਸਭ ਕੁਝ ਹੈ, ਬਸ ਇਹ ਆ ਸਬਰ। ਛੇ ਮਹੀਨੇ ਧੱਕੇ ਖਾਣ ਲਈ ਰੈਡੀ ਰਹੋ, ਛੇ ਮਹੀਨਿਆਂ ਦੇ ਵਿੱਚ ਸੈੱਟ ਹੋਵੋਗੇ, ਅਗਲੇ ਛੇ ਮਹੀਨੇ 'ਚ ਸੈਟਲਮੈਂਟ ਹੋਊਗੀ। ਇਹ ਕਿਤੇ ਵੀ ਆ, ਚਾਹੇ ਤੁਸੀਂ ਅਮਰੀਕਾ ਚੱਲ ਜਾਓ, ਚਾਹੇ ਕਿਸੇ ਵੀ ਵੈਸਟਰਨ ਕੰਟਰੀ ਵਿੱਚ ਕਿਤੇ ਵੀ ਚੱਲ ਜਾਓ, ਚਾਹੇ ਤੁਹਾਨੂੰ ਅੱਗੋਂ ਤੁਹਾਡਾ ਰਿਸ਼ਤੇਦਾਰ ਹੀ ਲੈਣ ਆ ਰਿਹਾ, ਤੁਹਾਡਾ Struggle ਪੀਰੀਅਡ ਰਹਿਣਾ ਹੀ ਰਹਿਣਾ ਤਿੰਨ ਤੋਂ ਛੇ ਮਹੀਨੇ ਦਾ। ਜਿਵੇਂ ਮੈਂ ਕਹਿੰਦਾ ਹੁੰਦਾ, ਅੱਟੀ ਚੱਟੀ ਤੇ ਖੱਟੀ।
ਹਾਂਜੀ।
ਅੱਜ ਤੋਂ ਤੁਹਾਡਾ ਨਵਾਂ ਜਨਮ ਸ਼ੁਰੂ ਹੋਣਾ।
ਹਾਂਜੀ। ਹਾਂਜੀ।
ਏਅਰਪੋਰਟ ਤੱਕ, ਉੱਥੋਂ ਪਿਕਅਪ ਤੱਕ, ਕੰਮ ਤੱਕ, ਹਰ ਥਾਂ ਤੇ ਮੇਰੀ ਇੱਕ ਹੈਲਪ ਰਹੂਗੀ। ਠੀਕ ਹੈ?
ਠੀਕ ਹੈ ਸਰ, ਧੰਨ
ਡੀ ਵਨ ਵੀਜ਼ਾ ਦੇਤਾ, ਰੈਜ਼ੀਡੈਂਸੀ ਦੇਤਾ, ਮੇਰੀ ਕਮਿਟਮੈਂਟ ਤੁਹਾਨੂੰ ਵੀਜ਼ਾ ਦੇਣ ਦੀ ਹੈ।
ਹਾਂਜੀ। ਹਾਂਜੀ।
ਅੱਗੋਂ ਜਿਹੜੀ ਮੇਰੀ ਸਰਵਿਸ ਆ, ਹੈਲਪ ਆ, ਉਹ ਮੇਰੀ ਐਜ਼ ਏ ਬ੍ਰਦਰ ਤੁਹਾਡੇ ਨਾਲ ਰਹੂਗੀ, ਉਹਦੇ ਵਿੱਚ ਮੇਰੀ ਕੋਈ ਕਮਿਟਮੈਂਟ ਨਹੀਂ ਰਹਿੰਦੀ।
ਹਾਂਜੀ।
ਮੈਂ ਹਮੇਸ਼ਾ ਤੁਹਾਡੇ ਨਾਲ ਖੜਾ, ਜਿਵੇਂ ਤੁਸੀਂ ਮੇਰੇ ਨਾਲ।
ਹਾਂਜੀ। ਹਾਂਜੀ।
ਕਈ ਬੱਚੇ, ਮੈਂ ਤੁਹਾਡੇ ਬਦੌਲਤ ਇਹ ਕਹਿਣਾ ਚਾਹੁੰਦਾ, ਕਈ ਬੰਦੇ ਨਾ ਡਿਪੈਂਡ ਹੋ ਜਾਂਦੇ ਆ। ਮੈਂ ਕਹਿੰਦਾ ਮੇਰੇ ਤੇ ਡਿਪੈਂਡ ਹੋਣ ਦੀ ਲੋੜ ਨਹੀਂ, ਕਿਉਂਕਿ ਮੈਂ ਤੁਹਾਨੂੰ ਰੈਜ਼ੀਡੈਂਸੀ ਵੀਜ਼ਾ ਦੇ ਰਿਹਾ।
ਹਾਂਜੀ। ਹਾਂਜੀ।
ਜਦੋਂ ਤੁਹਾਨੂੰ ਕਹਿੰਦਾ ਗਿਵ ਐਂਡ ਟੇਕ, ਜਦੋਂ ਤੁਸੀਂ ਮੇਰੇ ਨਾਲ ਚੰਗੇ ਹੋ ਤਾਂ ਮੈਂ ਤੁਹਾਡੇ ਲਈ ਚੰਗਾ, ਪਰ ਜੇ ਹੁਣ ਅਗਲਾ ਕਹੇ ਤੁਸੀਂ ਮੈਨੂੰ ਇਹ ਕਰਕੇ ਦੇਣਾ, ਇਹ ਮੈਂ ਕਦੇ ਕਿਸੇ ਨੂੰ ਕਮਿਟ ਨਹੀਂ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਪੁਰਤਗਾਲ ਰੈਜ਼ੀਡੈਂਸੀ 'ਚ ਜਿੱਥੇ ਮੈਂ ਜਿਹੜੀ ਕਮਿਟਮੈਂਟ ਕਰਦਾ, ਮੈਂ ਪੂਰੀ ਕਰਦਾ।
ਹਾਂਜੀ। ਹਾਂਜੀ।
ਠੀਕ ਹੈ ਕਿ ਵੀ ਜੇ ਬੰਦਾ ਮੇਰੇ ਕੋਲੇ ਵਰਕ ਪਰਮਿਟ ਤੇ ਚੱਲਿਆ ਜਾਂ ਕਿਤੇ ਵੀ ਚੱਲਿਆ, ਉੱਥੇ ਮੇਰੀ ਜ਼ਿੰਮੇਵਾਰੀ ਹੈ। ਪਰ ਜਦੋਂ ਮੈਂ ਬੰਦੇ ਨੂੰ ਰੈਜ਼ੀਡੈਂਸੀ ਦੇਤਾ ਤਾਂ ਫਿਰ ਬਹੁਤ ਵੱਡੀ ਗੱਲ ਹੈ।
ਹਾਂਜੀ। ਹਾਂਜੀ। ਹਾਂਜੀ।
ਇੱਥੋਂ ਦਾ ਤੁਸੀਂ ਜਿੰਨੀ ਮਰਜ਼ੀ ਇਮਾਰਤਾਂ ਖੜੀਆਂ ਕਰ ਲਓ, ਪਲੇਟਫਾਰਮ ਸੋਹਣਾ ਦੇਤਾ ਤੁਹਾਨੂੰ।
ਹਾਂਜੀ। ਹਾਂਜੀ।
ਠੀਕ ਹੈ? ਐਦਾਂ ਹੀ ਆਪਣਾ ਪਿਆਰ, ਐਦਾਂ ਹੀ ਆਪਣਾ ਪਰਿਵਾਰ ਇੱਦਾਂ ਬਣਿਆ ਰਹਿਣਾ।
ਹਾਂਜੀ। ਹਾਂਜੀ।
ਮੈਨੂੰ ਬੜੀ ਖੁਸ਼ੀ ਆ, ਤੁਹਾਡੇ ਨਾਲ ਵੱਧ ਮੈਂ ਬੋਲ ਰਿਹਾ ਕਿਉਂਕਿ ਖੁਸ਼ੀ ਬਹੁਤ ਹੈ ਤੇ ਕੋਈ ਚੀਜ਼ਾਂ ਨੂੰ ਮੈਂ ਸਮਝਾ ਰਿਹਾ, ਕਿਉਂਕਿ ਮੈਨੂੰ ਇਦਾਂ ਲੱਗਦਾ ਕਿ ਵੀ ਇਹ ਵੀਡੀਓ ਤੋਂ ਕਾਫੀ ਬੰਦੇ ਸਿੱਖਣਗੇ।
ਹਾਂ ਹਾਂਜੀ, ਜ਼ਰੂਰ ਜੀ।
ਠੀਕ ਹੈ ਨਾ? ਤੇ ਤੁਸੀਂ ਹੁਣ ਪੂਰੇ ਖੁਸ਼?
ਬਹੁਤ ਬਹੁਤ ਖੁਸ਼ ਹੈ।
ਕਿੰਨੀ ਕੁ ਕਿੰਨਾ ਕੁ ਚਾਅ ਵਾ?
ਬਹੁਤ ਚਾਅ ਹੈ ਜੀ ਸਰ ਉੱਥੇ ਜਾ ਕੇ ਉਹਨੂੰ।
ਆਉਣ ਵਾਲਿਆਂ ਨੂੰ ਕੀ ਕਹੋਗੇ?
ਆਉਣ ਵਾਲੇ ਨੂੰ ਜ਼ਰੂਰ ਆਓ, ਸੈਵਨ ਸੀ ਤੋਂ ਆਪਣਾ ਵੀਜ਼ਾ ਪ੍ਰਾਪਤ ਕਰੋ, ਜ਼ਰੂਰ ਲਓ ਭਾਜੀ ਇਹਨਾਂ ਨੂੰ ਮਿਲੋ।
ਸਬਰ ਇਹਨਾਂ ਵਰਗਾ ਲੈ ਕੇ ਆਇਓ।
ਹਾਂਜੀ।
ਦੇਖੋ, ਇਹਨਾਂ ਦੇ ਜਦੋਂ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ ਸੀ, ਇਹਨਾਂ ਨੇ ਅੱਠ ਮਹੀਨੇ ਨੌਂ ਮਹੀਨੇ ਵੇਟ ਕੀਤੀ, ਉਸ ਤੋਂ ਬਾਅਦ ਸਬਮਿਸ਼ਨ ਹੋਈ ਆ ਤੇ ਇਹਨਾਂ ਨੂੰ ਸਾਲ ਲੱਗ ਗਿਆ ਪੂਰਾ ਵੀਜ਼ਾ ਲੈਂਦੇ ਨੂੰ।
ਅਤੇ ਹਾਂਜੀ।
ਕਈਆਂ ਦੇ ਦੋ ਦੋ ਮਹੀਨੇ 'ਚ ਵੀ ਆਇਆ, ਤਿੰਨ ਤਿੰਨ ਮਹੀਨੇ 'ਚ ਵੀ ਆਇਆ। ਜਦੋਂ ਅਪਾਇੰਟਮੈਂਟ ਮਿਲਦੀ ਆ, ਕਹਿੰਦਾ ਜਦੋਂ ਮੇਲਾ ਲੱਗਿਆ ਨਾ ਉਦੋਂ ਸਾਰੇ ਦੇਖ ਲੈਂਦੇ ਆ, ਨਹੀਂ ਤਾਂ ਮੇਲੇ ਦੀ ਵੇਟ ਕਰਨੀ ਪੈਂਦੀ ਆ।
ਹਾਂਜੀ।
ਹੁਣ ਮੇਲੇ ਦੇ ਵਿੱਚ ਪਰ ਸਭ ਤੋਂ ਪਹਿਲਾਂ ਕਹਿੰਦੇ ਆ ਜਸਵੀਰ ਸਿੰਘ ਕਹਿੰਦਾ FIFO, first in first out.
ਹਾਂਜੀ। ਜਸਵੀਰ।
ਇਹ ਪਹਿਲਾਂ ਆਏ ਸੀ, ਸਭ ਤੋਂ ਇੰਨਾ ਟਾਈਮ ਵੱਧ ਲੱਗਿਆ ਤੇ ਇਹਨਾਂ ਨੇ ਸਭ ਤੋਂ ਪਹਿਲਾਂ ਵੀਜ਼ਾ ਲਿਆ।
ਹਾਂਜੀ। ਇਹ ਸਰ ਉੱਥੇ ਅੰਬੈਸੀ ਦੇ ਵਿੱਚ ਵੀ ਪਹਿਲੇ ਨੰਬਰ 'ਤੇ ਹੀ ਸੀਗੇ।
ਇਹ ਦੇਖੋ, ਮੁਕੱਦਰ ਬਹੁਤ ਵੱਡੀ ਚੀਜ਼ ਹੈ।
ਹਾਂਜੀ।
ਮਿਹਨਤ ਤੁਹਾਡੀ ਵੀ ਤੇ ਮੇਰੀ ਵੀ, ਤੁਹਾਡੇ ਫਾਦਰ ਸਾਹਿਬ ਦੀ, ਸਾਰੇ ਦੇ ਰੰਗ ਆਈ ਆ, ਪਰ ਕਹਿੰਦੇ ਮੁਕੱਦਰ ਤੋਂ ਬਿਨਾਂ ਕੁਝ ਨਹੀਂ ਮਿਲਦਾ।
ਹਾਂਜੀ। ਹਾਂਜੀ। ਹਾਂਜੀ।
ਇਹ ਤੁਹਾਡਾ ਲਿਖਿਆ, ਸਾਡਾ ਤਾਂ ਨਾਮ ਹੋ ਰਿਹਾ, ਕਹਿੰਦਾ ਪਰਮਾਤਮਾ ਸਾਡਾ ਕੰਮ ਕਰ ਰਿਹਾ, ਸਾਡਾ ਨਾਮ ਹੋ ਜਾਂਦਾ।
ਹਾਂ।
ਤੁਹਾਡੀ ਬਦੌਲਤ ਆ, ਤੁਹਾਡੀ ਬਦੌਲਤ ਸਾਨੂੰ ਸਾਰੇ ਜਾਣਦੇ ਆ।
ਹਾਂਜੀ।
ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਇਦਾਂ ਦੀਆਂ ਹੋਰ ਸ਼ਖਸੀਅਤਾਂ ਜਿਹੜੇ ਕੈਂਡੀਡੇਟ ਵੀਜ਼ਾ ਲੈ ਚੁੱਕੇ ਆ, ਉਹਨਾਂ ਦੀ ਆਪਾਂ ਪਰਸਨਲ ਸਟੋਰੀ ਬਾਰੇ ਪੂਰੇ ਆਪਾਂ ਨਾਲ ਜੁੜੇ ਰਵਾਂਗੇ। ਹਰ ਇੱਕ ਦਾ ਆਪਾਂ ਚਾਨਣਾ ਪਾਵਾਂਗੇ ਉਹਨਾਂ ਦੀ ਲਾਈਫ 'ਚ ਕੀ ਹੋਇਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਧਰ ਧਰ ਭੁੱਲੋ, ਇਹ ਸਾਡੇ ਸੈਵਨ ਸੀ ਦੀ ਤੁਹਾਨੂੰ ਦੁਆਵਾਂ ਨੇ।
ਹਾਂਜੀ, ਤੁਹਾਨੂੰ ਵੀ ਜੀ। ਬਹੁਤ ਹਾਂਜੀ, ਤੁਹਾਨੂੰ ਵੀ।
ਬਹੁਤ ਬਹੁਤ ਮੁਬਾਰਕਾਂ। ਇੱਕ ਖੜੇ ਹੋ ਕੇ ਜੱਫੀ ਪਾ ਲਈਏ, ਹਨਾ?
ਹਾਂਜੀ ਤੁਹਾਨੂੰ ਹਾਂਜੀ, ਜ਼ਰੂਰ। ਹੋਰ ਭਾਈ, ਬਹੁਤ ਬਹੁਤ ਧੰਨ- ਧੰਨਵਾਦ ਸਰ।
ਚਲੋ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਜੋ ਸੈਵਨ ਸੀਜ਼ ਆਊਗਾ।
ਹਾਂਜੀ, ਤੁਹਾਨੂੰ ਵੀਜ਼ਾ ਜ਼ਰੂਰ ਲੈ ਕੇ ਜਾਊਗਾ।